ਲਖਵੀਰ ਲੰਡਾ ਗੈਂਗ ਦੇ ਪੰਜ ਖਤਰਨਾਕ ਗੈਂਗਸਟਰ ਭਾਰੀ ਮਾਤਰਾ ਵਿੱਚ ਹਥਿਆਰ ਸਮੇਤ ਹੋਏ ਗ੍ਰਿਫਤਾਰ ਦੱਸਦੀ ਹੈ ਕਿ ਜਿਲੰਦਰ ਕਮਿਸ਼ਨਰੇਟ ਪੁਲਿਸ ਨੇ ਬਦਨਾਮ ਲਖਵੀਰ ਲੰਡਾ ਗੈਂਗ ਦੇ ਪੰਜ ਹੋਰ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ 3 ਪਿਸਤੌਲ ਤੇ ਕਾਰਤੂਸ ਬਰਾਮਦ ਕੀਤੇ ਨੇ ਵਿਰਵਿਆਂ ਦਾ ਵੱਡਾ ਖੁਲਾਸਾ ਕਰਦਿਆਂ ਕਮਿਸ਼ਨਰ ਦੱਸਿਆ ਕਿ ਪੁਲਿਸ ਨੇ ਸੰਗਠਿਤ ਅਪਰਾਧਾਂ ਨੂੰ ਵੱਡਾ ਝਟਕਾ ਦਿੰਦੇ ਹੋਏ ਇਨ੍ਹਾਂ ਖੋਫਲਾ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਜੋ ਕਤਲ ਅਤੇ ਫਿਰੋਤੀ ਵਰਗੇ ਗੰਉਣੇ ਅਪਰਾਧਾਂ ਦੇ ਵਿੱਚ ਸ਼ਾਮਲ ਹਨ ਉਹਨਾਂ ਨੇ ਦੱਸਿਆ ਕਿ ਇਸ ਸਬੰਧੀ ਥਾਣਾ ਡਿਵੀਜ਼ਨ 1 ਦੇ ਵਿੱਚ ਵੀ ਮੁਕੱਦਮਾ ਦਰਜ ਹੈ ਨਹੀਂ ਨਹੀਂ ਬਲਕਿ ਸੁਪਨ ਸ਼ਰਮਾ ਦੱਸਿਆ ਕਿ ਇਸ ਦੌਰਾਨ ਦੋ ਮੁਲਜ਼ਮਾਨਾਂ ਨੂੰ ਕਾਬੂ ਕੀਤਾ ਗਿਆ ਅਤੇ ਇਕੋਲ ਬੱਤੀ ਬੋਰ ਉਹਨਾਂ ਕੋਲ ਰਿਵਾਲਵਰ ਬਰਾਮਦ ਕੀਤਾ ਗਿਆ ਅਤੇ ਸਮਿਤੀ ਨੂੰ ਕੋਲ 13 ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ पांच खतरनाक गैंगस्टर गिरफ्तार किया और की क्या तुसी भी सुनो गवर्नमेंट ऑफ इंडिया ने डिक्लेयर किया है उदे ही जेड़ा जेड़े फुट सोल्जर्स हैं एग्जीक्यूशनर्स हैं या उदे जानकार उदे गैंग के मेंबर्स हैं उना दी दबिश जलंधर पुलिस कमिश्नर वालों जारी है उन तक तेरह बंदे गिरफ्तार हो चुके हैं ਇਹ ਲੋਟ ਜਿਹੜਾ ਹੈ ਇਹ ਚੌਥਾ ਲੋਟ ਹੈ ਪਰ ਮੇ ਬੰਦੇ ਗ੍ਰਿਫਤਾਰ ਹੋਏ ਸਾਰੇ ਦੇ ਸਾਰੇ ਤਰਨਤਾਰਨ ਦੇ ਰਣ ਵਾਲੇ ਵੀ ਤੋਂ 25 ਸਾਲ ਮਰੇ ਨਸਾਰਿਆਂ ਦੀ 6 ਤੋਂ 7 ਪਰਚੇ ਮਰਡਰ ਦੇ ਅਟੈਂਪਟ ਟੂ ਮਰਡਰ ਫਿਰੋਤੀ ਅ ਇਹ ਦਰਜ ਹੈ ਇਹਨਾਂ ਦੀ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਹੋਏ ਤੇ ਇਹਨਾਂ ਦੇ ਪੋਜੀਸ਼ਨ ਪੋਜੀਸ਼ਨ ਤੋਂ ਕੰਟਰੀ ਮਿਡ ਵੈਪਨ ਮਿਲੇ ਤਿੰਨ ਕੁਝ ਜਿੰਦਾ ਕਰ ਤੁਸੀਂ ਮਿਲੇ ਦੋ ਲੋਕ ਸਿਮਰਜੀਤ ਤੇ ਪਰਮਜੀਤ ਇਹ ਇਨਵੋਲਡ ਸੀਗੇ ਜਿਹੜੀ ਸੁਲਤਾਨਪੁਰ ਮੋਦੀ ਫਾਇਰਿੰਗ ਹੋਈ ਸੀਗੀ 1 ਮਹੀਨਾ ਪਹਿਲੇ ਤੇ ਫਰौती ਮੰਗੀ ਸੀ ਇਹਦਾ ਚਿੰਵਲ ਸੀਗੇ ਪਲਸ ਪਰਮਜੀਤ ਜਿਹੜਾ ਹੈ ਤਰਨਤਾਰਨ ਦਾ ਇਹਦਾ ਬ੍ਰਦਰ ਯੂਕੇ ਰੰਦਾ ਉਹ ਨਾਲ ਰਹਿੰਦਾ ਲੰਡੇ ਤੇ ਟਾਰਗੇਟਸ ਕਿਸ ਨੂੰ ਟਾਰਗੇਟ ਕਰਨਾ ਨਹੀਂ ਕਨਵਲ ਲੰਡਨ ਨੂੰ ਦੱਸਦਾ ਫਰौती ਜਾਂਦੀ ਹੈ ਤੇ ਕਈ ਵਾਰ ਇਹ ਦੋਨਾਂ ਦੇ ਕਿ ਫਾਇਰਿੰਗ ਕਰ ਦਿੰਦੇ ਤੇ ਇਹਨਾਂ ਦੋਨਾਂ ਦੀ ਅਰੈਸਟੋਂ ਇੱਕ ਮਰਡਰ ਕੇਸ ਟ੍ਰੇਸ ਹੋਇਆ ਜਿਹੜਾ ਅਡਰੈਸ ਸੀਗਾ ਤਰਨਤਾਰਨ ਦਾ ਹੀ ਨੰਬਰ ਤੋਂ ਜਿਹੜੇ ਬਾਕੀ ਤਿੰਨ ਹੈ 사ਜਨ ਦਿਲਬਾਗ ਤੇ ਦਿਲਪ੍ਰੀਤ ਇਹ ਵੀ ਲੰਡੇ ਦੇ ਟੱਚ ਹੈ ਇੱਕ ਖੈਰਾ ਕਰਕੇ ਮੁੰਡਾ ਤਰਨ ਤਰਨ ਦਾ ਜਿਹੜਾ ਫੋਰਨ ਰਹਿੰਦਾ ਹੈ ਯੂ ਐਸ ਚ ਉਹਦੇ ਥਰੂ ਇਹਨਾਂ ਚ ਤੇ ਚੋਲਾ ਸਾਹਿਬ ਦੀ ਫਾਇਰਿੰਗ ਜਿਹੜੀ ਹੈ ਜੋ ਥੋੜੇ ਦਿਨ ਪਹਿਲਾਂ ਤਿੰਨ ਮਹੀਨੇ ਪਹਿਲਾਂ ਸ਼ਾਇਦ ਟੈਲੀਕਮ ਕੰਪਨੀ ਤੇ ਕਿਤੀ ਸੀਗੀ ਫਰੋਦੀ ਮੰਗੀ ਸੀਗੀ ਉਹ ਇਹਨਾਂ ਨੇ ਕਰਾਈ ਸੀਗੀ ਤੇ ਹੋਰ ਵੀ ਕਈ ਜਗ੍ਹਾ ਤਿੰਨ ਚਾਰ ਜਗ੍ਹਾ ਹੋਰ ਇਹਨਾਂ ਨੇ ਰਿਕਿਟ ਕੀਤੀ ਸੀ ਕਿ ਫਰੋਦੀਆ ਮੰਗੀਆਂ ਸੀਗੀਆਂ ਜਿਹੜਾ ਪਲਾਨ ਇਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ ਉਹ ਰੁਕ ਗਿਆ ਇਹਨਾਂ ਦੀ ਅਰੈਸਟ ਸਾਰੇ ਜਨਰਲ ਕਰੀ ਜੀ ਨਹੀਂ ਜਲੰਧਰ ਸਕੂਟਾਂ ਵੀ ਤੇ ਨਹੀਂ ਲਈ ਲੈਪਟਾਪਸ ਵੀ ਨਹੀਂ ਕੀ ਉਹ ਉਹ ਨਹੀਂ ਇਹਨਾਂ ਦਾ ਕੋਈ ਕਨੈਕਸ਼ਨ ਉਹ ਫੜੇ ਗਏ ਬੱਤੇ ਪਹਿਲਾਂ ਹੀ ਉਹਨਾਂ ਦੇ ਥੋੜੀ ਇਹਨਾਂ ਦਾ ਪਤਾ ਲੱਗਾ ਸੀ ਨਹੀਂ ਧੀਰੇ ਧੀਰੇ ਵੀ ਟੋਲ ਟੈਕਨੀਕਲ ਸਰਵਲੈਂਸ ਜੀ